अंडर दल गाइडेंस ऑफ डॉक्टर प्रज्ञा जैन आईपीएस पी एस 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 टी फाजिलका एक स्पेसल मुहिम चल रही थी चोरी करने वाले लगन कर वाले उसके तहत फाजिलका पुलिस ने एक बहुत अच्छी वही उपलब्धि मिली है, तो है। पिछले दिन काफ़ी कंपलेन्ट्स आ रही सचे दर्ज हो रहे ट्रांसफार्मर तो तीन चोरी हो उस तहत डी एस सिटी सविजन अपने ਸੁਮੇਸ਼ ਸਿੰਘ ਜੀ ਆਪਣੀ ਐਸਐਸਓ ਸਿਟੀ 1 ਦੀ ਟੀਮ ਬਣਾਈ ਗਈ ਸੀ ਇਹਨਾਂ ਨੂੰ ਕਾਫੀ اچھی ਸਫਲਤਾ ਮਿਲੀ ਇਹਨਾਂ ਨੇ ਚਾਰ ਬੰਦੇ ਲੈ ਗਏ ਜਿਹੜਾ ਫੜਿਆ ਵੱਡੀ ਸਮੇ ਤੇ ਇਹਨਾਂ ਨੇ 200 ਤੋਂ ਉੱਤੇ ਵਾਧਾ ਤਾਂ ਕਬੂਲਿਆ ਹਾਂ ਹੁੰਦਾ ਹੈ ਅਸਰ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੁਰਾਕੇ ਗਏ ਸੀ ਇਹ ਪੂਰਾ ਪੈਂਫਾਜ਼ਲ ਕਦਾ ਏਰੀਆ ਚ ਚੋਰੀ ਹੋਇਆ ਸੀ ਹਨੀਵਾਲਤਾਨੇ ਦੇ ਵੀ ਹੈਗਾ ਸਦਰਫਰੇ ਦੇ ਵੀ ਹੈ ਸਿਟੀ 1 ਫਰਦਿਕਾ ਵੀ ਹੈ ਅਰੇ ਉਸੇ ਨਾਮ ਨੂੰ ਅਰੈਸਟ ਕਰਕੇ ਨਾ ਰਿਮਾਂਡ ਲੈ ਕੇ ਅਗੇ ਇਨਵੈਸਟਿਗੇਟ ਕਰ ਰਹੇ ਹੋ। ਸਾਹਿਬ ਕੀ ਲੱਗਦਾ ਕਿ ਕਿੰਨਾ ਕਿ ਉਹ ਹੋਰ ਵੱਡਾ ਗਿਆ ਹੈ ਕਿਸ ਤਰ੍ਹਾਂ ਦਾ ਜੂਲ ਵੀ ਹੈ ਉਸकी 500 ਲੀਟਰ ਰੇਲ ਨਾ ਤੋਂ ਸੀ ਉਹ ਲਾਬਤ ਕੀਤਾ ਹੋਂਦਕ ਤੇ ਤੈਸੋ ਤੇ ਕੀਤਾ ਇਹ ਬਲਤ ਪ੍ਰੇਮ ਮੰਨ ਰਹੇ ਹਨ। ਇਹ ਵੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਸਿੱਟੀ ਬੰਦ ਹੈ ਜੋ ਸਿਟੀ ਫਰਦਿਕਾ ਦੀ ਸਰ ਕੋਲ ਹੋ ਗਏ ਇਹ ਕਿੱਥੋਂ ਦੇ ਰਹੇ ਹਨ ਇਹ ਲੋਕਲ ਲੁਕਿੰਗ ਹੈ ਇਸ ਰਾਈਟ ਤਤਮੇ ਬੋਦਲਾ ਪਿੰਡ ਦਾ ਹੈ ਅ ਟਰਨੀ ਵਾਲੇ ਪਿੰਡ ਦੇ ਨੇ ਸਾਡੇ ਬਹੁਤ ਫਾਰੀਦ ਨੇ ਕਿਨਾਂ ਚ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼ਵਨੀ ਤੇ ਦਸੁਂਦਰ ਸਿੰਘ ਇਹਨਾਂ ਫੇ ਅਲਰੇਡੀ ਕਾਫੀ ਹੀ ਕਰਨੇ ਦਰਜ ਨੇ ਚੋਰੀ ਦੇ ਨਹੀਂ ਜੀ ਕਿ ਹੋਰ ਕਿਸੇ ਦੇ ਚੋਰੀ ਦੇ ਮਕਦਮੇ ਦਰਜ ਨੇ ਤੇ ਇਹਨਾਂ ਚ ਦੋ ਗਣ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਦੇ ਗੰਗਾ ਨਗਰ ਮਕਦਮੇ ਦਰਜ ਚੋਰੀ ਦੇ ਆਪਣ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਦੇਖੋ ਇਹ ਦਿਨ ਹੀ ਟਾਈ ਟੂ ਟਾਈ ਵਿੱਚ ਲੈਕੀ ਕਰ ਰਹੇ ਸੀ 14 ਫਿਰਦੇ ਕਿਤੇ ਟ੍ਰਾਂਸਫਰ ਉਹ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੋ ਕਿ ਇੱਕ ਦਿਨ ਹੌਲੀ ਹੌਲੀ ਇੱਕ ਲਕ ਬੋਲ ਖੋਲ ਲਿਆ ਮਲਕੀਤ ਸਪਰਸੈ ਦੋ ਦਿਨ ਦੇ ਵਿੱਚ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਰਹੇ ਜੇ ਐਫਆਈ ਨੰਬਰ 108 ਹੈ ਤੇ ਅੰਦਰ ਸੈਕਸ਼ਨ ਹੈ 304 317 ਬੀ ਐਨ ਐਸ ਮਾਤੇ ਨਿਆਂ ਸੇਂਗਤ ਉਸ ਦਿਨ ਤਹਤ ਥਾਣਾ ਸਿਟੀ ਫੋਲਡਾ ਕਾ ਪਚਾਦ